ਬਿਲਕੁਲ ਪਿੱਲੀਆਂ ਇੱਟਾਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਦੇਰ ਇਹ ਇੱਟਾਂ ਚੱਲਣਗੀਆਂ।
ਇਨਵੋਲਵਮੈਂਟ ਜਿਹੜੇ ਵੀ ਅਧਿਕਾਰੀਆਂ ਦੀ ਹੈਗੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ, ਠੇਕੇਦਾਰ ਦੇ ਖਿਲਾਫ ਵੀ ਤੇ ਨਗਰ ਕੌਂਸਲ ਦੇ ਅਧਿਕਾਰੀਆਂ ਦੇ ਵੀ।
ਠੇਕੇਦਾਰ ਗੱਲਬਾਤ ਹੋਈ ਹੈ?
ਹਾਂਜੀ, ਹੋਈ ਹੈ ਜੀ।
ਉਹਨਾਂ ਨੇ ਕੀ ਕਿਹਾ ਜੀ?
ਉਹ ਕਹਿੰਦੇ ਵੀ ਸਾਨੂੰ ਅਲਾਊਡ ਹੈ ਪੁਰਾਣੀਆਂ ਇੱਟਾਂ ਲਾਣੀਆਂ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਚੈਨਲ Thinking of Punjab ਤੇ ਔਰ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਜਲਾਲਾਬਾਦ ਦੇ ਵਿੱਚ ਵਿਕਾਸ ਹੋ ਰਿਹਾ ਹੈ ਔਰ ਵਿਕਾਸ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਤਾਂ ਤੁਹਾਨੂੰ ਇੱਥੇ ਇੱਕ ਹੌਦੀ ਬਣੀ, ਜੋ ਇੱਕ ਗਲੀ ਬਣ ਰਹੀ ਹੈ ਉਸ ਦੀ ਹੌਦੀ ਬਣੀ ਹੈ, ਤਾਂ ਇਸ ਦੀਆਂ ਇੱਟਾਂ ਜਿਹੜੀਆਂ ਪੱਟ ਕੇ ਹੁਣ ਬਾਹਰ ਸੁੱਟੀਆਂ ਗਈਆਂ ਨੇ। ਤੁਹਾਡੇ ਸਾਹਮਣੇ ਜਿਹੜੀ ਹੈ ਇੱਟ ਪੱਟ ਕੇ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਪੁਰਾਣੀ ਇੱਟਾਂ ਦੇ ਨਾਲ ਹੀ ਕੰਮ ਚਲਾਇਆ ਜਾ ਰਿਹਾ। ਠੇਕੇ ਪੂਰੇ ਹੋ ਜਾਂਦੇ ਆ, ਲੇਕਿਨ ਜਿਹੜੀਆਂ ਇੱਟਾਂ ਆ ਦੇਖੋ ਜੀ ਤੁਸੀਂ, ਇੱਟ ਪੁਰਾਣੀ ਹੈ ਔਰ ਪੁਰਾਣੀ ਇੱਟ ਔਰ ਬਿਲਕੁਲ ਪਿੱਲੀਆਂ ਇੱਟਾਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਦੇਰ ਇਹ ਇੱਟਾਂ ਚੱਲਣਗੀਆਂ। ਸਰ, ਕੀ ਮਸਲਾ ਹੈ ਜੀ ਅੱਜ ਜੋ ਇਹ ਗਲੀ ਬਣ ਰਹੀ ਹੈ?
ਮੈਂ ਕੇਵਲ ਸਖੀਜਾ, ਸਮਾਜ ਸੇਵੀ ਜਲਾਲਾਬਾਦ ਤੋਂ। ਇਹ ਵਾਰਡ ਨੰਬਰ 15 ਮੈਨੀ ਕਲੋਨੀ ਦੇ ਵਿੱਚ ਗਲੀ ਬਣ ਰਹੀ ਹੈ, ਜਿੱਥੇ ਹੋਦੀਆਂ ਦੇ ਵਿੱਚ ਪੁਰਾਣੀਆਂ ਇੱਟਾਂ ਲਗਾਈਆਂ ਜਾ ਰਹੀਆਂ ਨੇ। ਹਾਲਾਂਕਿ ਡਰਾਇੰਗ ਦੇ ਮੁਤਾਬਕ ਪੁਰਾਣੀ ਇੱਟ ਨਹੀਂ ਲਗਾਈ ਜਾ ਸਕਦੀ ਸੀਵਰੇਜ ਦੀ ਹੋਦੀ ਵਿੱਚ, ਖਾਸ ਕਰਕੇ ਜਦੋਂ ਵੀ ਪਾਣੀ ਸੀਵਰੇਜ ਰੁਕੇਗਾ, ਲੀਕ ਹੋਏਗਾ ਤੇ ਲੋਕਾਂ ਦੇ ਮਕਾਨ ਤਰੇੜੇ ਜਾਣਗੇ, ਲੈਂਟਰ ਟੁੱਟਣਗੇ, ਖਰਾਬ ਹੋਣਗੇ। ਇਹ 10 ਸਾਲਾਂ ਬਾਅਦ ਗਲੀ ਬਣ ਰਹੀ ਹੈ। ਸਾਡੀ ਬਦਕਿਸਮਤੀ ਵੇਖੋ ਇਸ ਮਹੱਲੇ ਵਾਲਿਆਂ ਦੀ, ਇਹ ਗਲੀ ਨਹੀਂ ਬਣ ਸਕੀ 10 ਸਾਲ।
ਤੇ ਤੁਹਾਡੀ ਕਿਸੇ ਨਾਲ ਗੱਲਬਾਤ ਹੋਈ?
ਹਾਂਜੀ, ਮੇਰੀ ਈਓ ਸਾਹਿਬ ਨਾਲ ਵੀ ਗੱਲ ਹੋਈ ਹੈ, ਨਗਰ ਕੌਂਸਲ ਦੇ ਜੇਈ ਸੁਰੇਸ਼ ਕੁਮਾਰ ਨਾਲ ਵੀ ਗੱਲ ਹੋਈ ਹੈ, ਰਾਮ ਪ੍ਰਤਾਪ ਨਾਲ ਵੀ ਗੱਲ ਹੋਈ ਹੈ।
ਕੀ ਕਹਿਣਾ ਜੀ ਉਹਨਾਂ ਦਾ?
ਹਾਂਜੀ, ਉਹਨਾਂ ਦਾ ਕਹਿਣਾ, ਜੇਈ ਦਾ ਕਹਿਣਾ ਵੀ ਇੱਕ ਇੱਟ ਵੀ ਪੁਰਾਣੀ ਨਹੀਂ ਲੱਗ ਸਕਦੀ।
ਠੀਕ ਹੈ, ਤੇ ਹੁਣ ਕੀ ਮੰਗ ਕਰਦੇ ਹੋ?
ਹਾਂਜੀ, ਮੰਗ ਕਰਨੇ ਆ ਵੀ ਇਹਨੂੰ ਜਾਂਚ ਨੂੰ ਵਿਜੀਲੈਂਸ ਨੂੰ ਦਿੱਤੀ ਜਾਵੇ ਜਾਂਚ, ਤੇ ਇਹਦੀ ਜਾਂਚ ਕਰਾਈ ਜਾਵੇ। ਬੜਾ ਵੱਡਾ ਸਕੈਂਡਲ ਹੈ ਇਹ। ਇਹ ਵਿਕਾਸ ਕਾਰਜ ਜਿਹੜੇ ਚੱਲ ਰਹੇ ਨੇ, ਇਹਨੂੰ ਕੰਮ ਬੰਦ ਕਰਵਾ ਕੇ ਤੇ ਇਹਦੀ ਜਾਂਚ ਕਰਾਈ ਜਾਵੇ। 10 ਸਾਲਾਂ ਬਾਅਦ ਸਾਡੀ ਗਲੀ ਬਣੀ, ਉਹ ਵੀ ਘਟੀਆ ਮਟੀਰੀਅਲ ਲਾ ਕੇ ਤੇ ਇੱਕ ਪੁਰਾਣੀਆਂ ਇੱਟਾਂ ਲਾ ਕੇ ਬਣ ਰਹੀ ਹੈ। 6 ਮਹੀਨਿਆਂ ਬਾਅਦ ਜਦੋਂ ਬਾਰਿਸ਼ਾਂ ਦਾ ਮੌਸਮ ਸ਼ੁਰੂ ਹੋਏਗਾ, ਇਹ ਰੁੜ ਜਾਏਗੀ। ਇਹਦੇ 'ਚ ਸਿੱਧੀ ਸਿੱਧੀ ਇਨਵੋਲਵਮੈਂਟ ਜਿਹੜੇ ਵੀ ਅਧਿਕਾਰੀਆਂ ਦੀ ਹੈਗੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ, ਠੇਕੇਦਾਰ ਦੇ ਖਿਲਾਫ ਵੀ ਤੇ ਨਗਰ ਕੌਂਸਲ ਦੇ ਅਧਿਕਾਰੀਆਂ ਦੇ ਵੀ।
ਠੇਕੇਦਾਰ ਦੇ ਨਾਲ ਗੱਲਬਾਤ ਹੋਈ ਹੈ?
ਹਾਂਜੀ, ਹੋਈ ਹੈ ਜੀ।
ਉਹਨਾਂ ਨੇ ਕੀ ਕਿਹਾ ਜੀ?
ਉਹ ਕਹਿੰਦੇ ਵੀ ਸਾਨੂੰ ਅਲਾਊਡ ਹੈ ਪੁਰਾਣੀਆਂ ਇੱਟਾਂ ਲਾਣੀਆਂ।
ਕਿੰਨੇ ਪਰਸੈਂਟ ਅਲਾਊਡ ਹੈ?
ਕਹਿੰਦੇ ਅਸੀਂ ਲਾ ਸਕਨੇ ਆ।
ਅੱਛਾ।
ਲਾ ਸਕਨੇ ਆ। ਜੇਈ ਸਾਹਿਬ ਕਹਿੰਦੇ ਨਹੀਂ ਲਾ ਸਕਦੇ, ਇੱਕ ਇੱਟ ਵੀ ਪੁਰਾਣੀ ਨਹੀਂ ਲੱਗ ਸਕਦੀ।
ਅੱਛਾ, ਉਹ ਜੇ ਠੇਕੇਦਾਰ ਕਹਿੰਦੇ ਪੁਰਾਣੀ ਇੱਟ ਅਲਾਊਡ ਹੈ।
ਹਾਂਜੀ।
ਤਾਂ ਕੀ ਜਦੋਂ ਟੈਂਡਰ ਹੁੰਦੇ ਨੇ ਉਦੋਂ ਉਸ ਦੇ ਵਿੱਚ ਲਿਖਿਆ ਹੁੰਦਾ?
ਹਾਂਜੀ, ਨਹੀਂ, ਡਰਾਇੰਗ ਹੀ ਨਹੀਂ ਅਜੇ ਦਿੱਤੀ ਮੈਨੂੰ ਇਹਨਾਂ ਨੇ। ਮੈਂ ਜੇਈ ਸਾਹਿਬ ਨੂੰ ਕਿਹਾ ਮੈਨੂੰ ਡਰਾਇੰਗ ਦਿਓ। ਸ਼ਰੇਆਮ ਭ੍ਰਿਸ਼ਟਾਚਾਰ ਦੀ ਭੇਟ ਚੜ ਗਈ ਹੈ ਗਲੀ। ਸ਼ਰੇਆਮ।
ਹਾਂਜੀ, ਠੇਕੇਦਾਰ ਕੰਦਾਰਾ ਸਿੰਘ ਜੀ ਬੋਲ ਰਹੇ ਹੋ? ਮੈਂ ਚੈਨਲ Thinking of Punjab ਤੋਂ ਮਲਕੀਤ ਸਿੰਘ ਗੱਲ ਕਰ ਰਿਹਾ ਜੀ। ਸਰ, ਵਾਰਡ ਨੰਬਰ 15 ਜਲਾਲਾਬਾਦ ਦੇ ਵਿੱਚ ਇੱਕ ਮਸਲਾ ਸਾਹਮਣੇ ਆਇਆ ਜਿਸ ਤੇ ਪੁਰਾਣੀ ਇੱਟ ਲੱਗ ਰਹੀ ਹੈ, ਕੀ ਕਹਿਣਾ ਚਾਹੋਗੇ ਜੀ?
ਮੈਂ ਨਾ ਕਿਸੇ ਰਿਸ਼ਤੇਦਾਰ ਦੀ ਡੈਥ
ਨਹੀਂ ਸਰ, ਇੱਥੇ ਪੁਰਾਣੀ ਇੱਟ ਲੱਗ ਰਹੀ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਉਹ ਇੱਟ ਹੁਣ ਪੱਟਣ ਲੱਗੇ ਹੋਏ ਆ।
ਵੀਰ ਜੀ, ਜੇ ਕਿਸੇ ਨੂੰ ਠੇਕੇਦਾਰੀ ਬਾਰੇ ਨੌਲੇਜ ਹੈਗੀ ਹੈ ਨਾ, ਉਹਦੇ ਨਾਲ ਮੇਰੀ ਗੱਲ ਕਰਾਓ। ਠੇਕੇਦਾਰੀ ਦੇ ਵਿੱਚ ਉਹ ਪੁਰਾਣੀ ਇੱਟ ਲਾ ਕੇ ਅਸੀਂ ਕੋਈ ਫਰਾਡ ਨਹੀਂ ਕੀਤਾ ਜੀ। ਉਹ ਉਦੋਂ ਓਨਾ ਕੰਮ ਹੈਗਾ ਗਲੀ ਦਾ ਜ਼ਿਆਦਾ ਹੋਏਗਾ। ਜਿਹੜੀ ਇੱਟ ਜੋ ਪੁਰਾਣੀ ਲੱਗੇਗੀ, ਪੁਰਾਣੀ ਦਾ ਸਾਨੂੰ ਮੁੱਲ ਮਿਲਣਾ ਹੈ, ਜੇ ਨਵੀਂ ਲਾਵਾਂਗੇ, ਨਵੀਂ ਦਾ ਮੁੱਲ ਮਿਲਣਾ ਹੈ। ਜੇ ਕਿਸੇ ਨੂੰ ਠੇਕੇਦਾਰੀ ਬਾਰੇ ਨੌਲੇਜ ਹੈਗੀ ਤਾਂ ਮੇਰੇ ਨਾਲ ਗੱਲ ਕਰਾ।
ਨਹੀਂ, ਤੁਸੀਂ ਕਿਹਾ ਵੀ ਜਿੰਨੀ ਪੁਰਾਣੀ ਇੱਟ ਲੱਗੇਗੀ ਤਾਂ ਓਨਾ ਕੰਮ ਅੱਗੇ ਵੱਧ ਜਾਏਗਾ, ਕੀ ਠੀਕ?
ਓਨਾ ਕੰਮ ਜ਼ਿਆਦਾ ਅੱਗੇ ਹੋਣਾ ਜ਼ਿਆਦਾ। ਇੱਕ 6000 ਨੂੰ ਨਵੀਂ ਆਪਾਂ ਲਾ ਕੇ ਲਾਉਣੀ ਹੈ, ਇੱਕ ਇਹ ਆਪਣਾ ਪੁਰਾਣੀ ਨਾ ਹੋ ਗਿਆ ਤਾਂ ਉਹਨੀ ਟਾਇਲ ਨਾਲ ਵੱਧ ਨਾ ਲੱਗੇਗੀ ਜੀ, ਗਲੀ ਵੱਧ ਬਣੇਗੀ।
ਸਰ, ਗਲੀ ਦਾ ਜਿਹੜਾ ਫੀਤਾ ਵੱਜਿਆ ਹੁੰਦਾ, ਠੇਕੇ ਦੇ ਆਧਾਰ ਤੇ ਐਸਟੀਮੇਟ ਬਣਿਆ ਹੁੰਦਾ ਕਿ
ਨਾ ਨਾ ਜੀ ਨਾ, ਗਲਤ ਗੱਲ ਹੈ। ਜਿੰਨਾ ਕੰਮ ਹੋਏਗਾ ਓਨੇ ਅਸੀਂ ਹੁਣ ਕੰਮ ਇੱਥੇ ਛੱਡ ਕੇ ਤੁਰ ਜਾਵਾਂਗੇ ਤੇ ਸਾਨੂੰ ਸਾਰੀ ਗਲੀ ਦੀ ਪੇਮੈਂਟ ਮਿਲ ਜੇਗੀ। ਜਿੰਨਾ ਅਸੀਂ ਕਰਾਂਗੇ ਸਾਨੂੰ ਓਨਾ ਮਿਲਣਾ ਹੈ। ਜੇ ਫੀਤੇ ਤੋਂ ਵੱਧ ਸਾਡਾ 200 ਫੁੱਟ ਜਾਏਗਾ, ਓਨਾ ਵਿੱਚ ਹੀ ਐਡਜਸਟ ਹੋਵੇਗਾ।
ਠੀਕ ਹੈ, ਤੁਹਾਡੇ ਕਹਿਣ ਦਾ ਮਤਲਬ ਹੈ ਵੀ ਤੁਸੀਂ ਪੁਰਾਣੀ ਇੱਟ ਲਗਾ ਸਕਦੇ ਹੋ।
ਪੁਰਾਣੀ ਇੱਟ ਸਰ ਜੀ, ਜੇ ਐਡਜਸਟ ਕਰਾਂਗੇ ਤਾਂ ਬਿੱਲ ਵੀ ਸਾਨੂੰ ਪੁਰਾਣੀ ਨਾਲ ਹੀ ਮਿਲੇਗਾ।
ਤੇ ਫਿਰ ਤਾਂ ਸਰ, ਫਿਰ ਇਹ ਹੁਣ ਪੱਟੀ ਕਿਉਂ?
ਵੀ ਨਵੀਂ
ਫਿਰ ਜਿਹੜੀ ਹੌਦੀ ਬਣੀ ਹੋਈ ਸੀ, ਇਹ ਪੱਟ ਕਿਉਂ ਦਿੱਤੀ ਪੁਰਾਣੀ ਇੱਟ?
ਤੇ ਜਦੋਂ ਤੁਸੀਂ ਇਤਰਾਜ਼ ਕੀਤਾ ਨਵੀਂ ਲਾਓ ਤੇ ਸਾਡੇ ਘਰੋਂ ਲੱਗੇ ਤੇ ਫਿਰ ਨਵੀਂ ਲਾ ਦੇਣਾ। ਜੇ ਤੁਹਾਨੂੰ ਕੰਮ ਚੰਗਾ ਨਹੀਂ ਲੱਗਦਾ ਤੇ ਅਸੀਂ ਫਿਰ ਜ਼ਰੂਰ ਵੀ ਨਾ ਖਾਮਖਾਈ ਅਸੀਂ ਵਿੱਚ ਚੋਰ ਬਣੀ ਜਾਈਏ। ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਵੀ ਸਾਡਾ ਇਰਾਦਾ ਜੀ ਵਕੀਲ ਸਾਹਿਬ ਵਾਲੀ ਗਲੀ ਵੇਣਾ ਕੱਢ ਦਿਆਂਗੇ। ਜੇ ਤੁਹਾਨੂੰ ਨਹੀਂ ਚੰਗੀ ਲੱਗਦੀ ਨਾ, ਟਾਇਲ ਜ਼ਿਆਦਾ ਲੱਗਦੀ, ਤੇ ਸਾਨੂੰ ਫਿਰ ਕਿਉਂ ਫਿਰ ਅਸੀਂ ਇਤਰਾਜ਼ ਲਈਏ ਕਿਸੇ ਦਾ?
ਠੀਕ ਹੈ ਜੀ,
ਗੱਲ ਇਹ ਨਾ ਸਾਨੂੰ, ਹਾਂਜੀ।
ਠੀਕ ਹੈ। ਹੋ ਰਹੀ ਹੈ ਜਲਾਲਾਬਾਦ ਤੋਂ। ਸਰ, ਇੱਕ ਵਾਰਡ ਨੰਬਰ 15 ਦਾ ਮਸਲਾ ਸਾਹਮਣੇ ਆਇਆ ਹੈ, ਜਿੱਥੇ ਹੌਦੀਆਂ ਦੇ ਵਿੱਚ ਪੁਰਾਣੀ ਇੱਟ ਲੱਗ ਰਹੀ ਹੈ।
ਮੈਂ ਤਾਂ ਛੁੱਟੀ ਤੇ ਆ ਜੀ।
ਨਹੀਂ, ਤੁਹਾਡੀ ਪਹਿਲਾਂ ਵੀ ਗੱਲ ਛੁੱਟੀ ਤੇ ਤਾਂ ਹੈ ਉਹ, ਪਰ ਤੁਸੀਂ ਕੀ ਵਰਜਨ ਤੁਹਾਡਾ ਰਿਕਾਰਡ ਹੋ ਰਿਹਾ, ਤੁਹਾਨੂੰ ਦੱਸ ਦਿੰਦੇ ਹਾਂ, ਤੇ ਤੁਸੀਂ ਇਸ ਬਾਰੇ ਸਾਨੂੰ ਟੈਲੀਫੋਨ ਤੇ ਹੀ ਵਰਜਨ ਦੇ ਸਕਦੇ ਹੋ। ਕੀ ਪੁਰਾਣੀ ਇੱਟ ਲੱਗ ਸਕਦੀ ਹੈ ਸਰ?
ਨਹੀਂ, ਨਹੀਂ ਲੱਗ।
ਨਹੀਂ ਲੱਗ ਸਕਦੀ। ਸਰ, ਠੇਕੇਦਾਰ ਦੇ ਨਾਲ ਗੱਲਬਾਤ ਹੋਈ ਹੈ, ਉਹ ਕਹਿੰਦੇ ਵੀ ਜਿੰਨੀ ਪੁਰਾਣੀ ਇੱਟ ਲੱਗੇਗੀ ਓਨੀ ਗਲੀ ਵੱਧ ਬਣ ਜਾਏਗੀ। ਕੀ ਇੱਦਾਂ ਹੁੰਦਾ ਜੀ?
ਨਹੀਂ, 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 ਉਹ ਤਾਂ ਦੇਖੋ ਕੰਧ ਦੇ ਵਿੱਚ ਕਿਤੇ ਆਪਾਂ ਜੇ ਕੋਈ ਕੋਵਾਲ ਕਰਨੀ ਆ, ਉੱਥੇ ਤਾਂ ਲਾ ਦੇਣੀ ਹੈ। ਜੇ ਕੱਲ੍ਹ ਨੂੰ ਹੋਦੀਆਂ ਲੀਕ ਕਰਨ ਲੱਗੇ ਉਹ ਤਾਂ ਕੌਣ ਜ਼ਿੰਮੇਵਾਰ ਹੋਊਗਾ ਜੀ?
ਬਿਲਕੁਲ ਤੁਸੀਂ ਸਹੀ ਕਿਹਾ ਜੀ। ਤੇ ਉਹ ਠੇਕੇਦਾਰ ਸਾਨੂੰ ਹੀ ਗਿਆਨ ਦੇਣ ਲੱਗ ਗਏ ਸੀਗੇ ਜੀ, ਕਹਿੰਦੇ ਜੀ ਤੁਹਾਨੂੰ ਨਹੀਂ ਜਾਣਕਾਰੀ ਤਾਂ ਕੋਈ ਠੇਕੇਦਾਰ ਨਾਲ ਗੱਲਬਾਤ ਕਰੋ, ਉਹਨਾਂ ਤੋਂ ਪੁੱਛੋ ਵੀ ਪੁਰਾਣੀ ਇੱਟ ਲੱਗ ਸਕਦੀ।
ਹਾਂਜੀ। ਨਹੀਂ ਨਹੀਂ, ਮੈਂ ਤੁਹਾਡੇ ਮੇਰੇ ਕੋਲ ਨਾ ਫੋਨ ਆਇਆ ਸੀ ਗਲੀ ਦੇ ਵਿੱਚ।
ਅੱਛਾ ਜੀ,
ਮੈਂ ਠੇਕੇਦਾਰ ਨੂੰ ਹਦਾਇਤ ਕਰਤੀ ਹੈ ਤੇ ਉਹਨੂੰ ਮਿਸਤਰੀ ਨੂੰ ਵੀ ਕਹਿ ਤਾ ਹੈ।
ਠੀਕ ਹੈ ਜੀ।
ਮੈਂ ਕਿ ਜਿਹੜੀਆਂ ਹੋਦੀਆਂ ਪੱਟ ਕੇ ਦੁਬਾਰਾ ਬਣਾਓ, ਨਹੀਂ ਤਾਂ ਅਸੀਂ ਕੋਲੇ ਖੜ ਕੇ ਪਟਾ ਕੇ ਇਹਨੂੰ ਦੁਬਾਰਾ ਕਰਾਵਾਂਗੇ। ਮੈਂ ਕਿਹਾ ਇਸ ਤਰ੍ਹਾਂ ਨਹੀਂ ਕੰਮ ਕਰਨਾ ਗਾ। ਇਹ ਕੋਈ ਜਦੋਂ ਤੁਹਾਡੇ ਕੋਈ ਸਾਹਮਣੇ ਕੋਈ ਗੱਲ ਆਉਂਦੀ ਹੈ, ਇਹ ਥੋੜ੍ਹਾ ਵੀ ਉਹਨੂੰ ਤੁਸੀਂ ਇਗਨੋਰ ਕਰ ਦਿਓ।
ਜੀ ਬਿਲਕੁਲ। ਔਰ ਦੂਸਰੀ ਗੱਲ ਇਹ ਹੈ ਵੀ ਪਹਿਲਾਂ ਪੁਰਾਣੀ ਹੌਦੀ ਇੱਕ ਜਾਣੀ ਕਿ ਹੌਦੀਆਂ ਬਣੀਆਂ ਹੋਈਆਂ ਸੀ, ਉਹਦੇ ਵਿੱਚੋਂ ਇੱਕ ਹੌਦੀ ਹਜੇ ਪਲਸਤਰ ਹੋਣੀ ਬਾਕੀ ਸੀਗੀ। ਜਦ ਉਹ ਹੌਦੀ ਤੇ ਨਿਗਾਹ ਵੱਜੀ ਤਾਂ ਪੁਰਾਣੀ ਇੱਟ ਲੱਗੀ ਹੋਈ ਸੀ। ਫਿਰ ਜਦੋਂ ਗੱਲਬਾਤ ਹੋਈ ਤਾਂ ਉਹਨਾਂ ਨੇ ਹੌਦੀ ਪੱਟ ਦਿੱਤੀ। ਇੱਕ
ਨਹੀਂ ਨਹੀਂ, ਇਹ ਤਾਂ ਮੈਂ ਹੀ ਹਦਾਇਤ ਕੀਤੀ ਸੀ ਫੋਨ ਤੇ।
ਬਣਾ ਕੇ ਦਿਆਂਗੇ।
ਨਹੀਂ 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 ਜੀ, ਜਿਹੜੀ ਪੁਰਾਣੀ ਇੱਟ ਆ ਆਪਾਂ ਹੋਦੀ ਦੇ ਵਿੱਚ ਨਹੀਂ ਲਾਉਣੀ, ਕੰਧ ਤੇ ਕੰਧ ਦੇ ਵਿੱਚ ਲਾ ਲੈਣ ਜੀ, ਉਹ ਕੰਧ ਦੇ ਵਿੱਚ ਉਹਨਾਂ ਨੂੰ ਕਿਹਾ ਵੀ ਉੱਥੇ ਲਾ ਲਓ, ਉੱਥੇ ਰਿਕਵਰੀ ਕਰ ਲਾਂਗੇ ਜੀ ਅਸੀਂ।
ਠੀਕ ਹੈ, ਧੰਨਵਾਦ ਸਰ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਚੈਨਲ Thinking of Punjab ਦੇ ਵੱਲੋਂ ਤੁਹਾਡਾ ਧੰਨਵਾਦ ਜੀ। ਤਾਂ ਇਹ ਸਨ ਜੋ ਜਲਾਲਾਬਾਦ ਦੇ ਠੇਕੇਦਾਰ, ਜਿਨ੍ਹਾਂ ਦੇ ਨਾਲ ਗੱਲਬਾਤ ਹੋਈ ਹੈ, ਜੇਈ ਸਾਹਿਬ, ਸੌਰੀ, ਜੇਈ ਸਾਹਿਬ ਸੀਗੇ, ਔਰ ਜਿਨ੍ਹਾਂ ਦੇ ਨਾਲ ਗੱਲਬਾਤ ਹੋਈ ਹੈ, ਉਹਨਾਂ ਦਾ ਕਹਿਣਾ ਹੈ ਕਿ ਹੌਦੀਆਂ ਦੇ ਵਿੱਚ ਇੱਕ ਇੱਟ ਵੀ ਪੁਰਾਣੀ ਨਹੀਂ ਲੱਗ ਸਕਦੀ, ਜਦ ਕਿ ਠੇਕੇਦਾਰ ਹੀ ਸਾਨੂੰ ਗਿਆਨ ਦੇਣ ਲੱਗਿਆ ਕਿ ਹੌਦੀਆਂ ਦੇ ਵਿੱਚ ਪੁਰਾਣੀ ਇੱਟ ਲਗਾ ਸਕਦੇ ਆ, ਉਨਾ ਹੀ ਕੰਮ ਅੱਗੇ ਵਧ ਜਾਏਗਾ, ਉਨਾ ਹੀ ਕੰਮ ਜਿਹੜੀ ਹੈ ਉਹ ਵਿਕਾਸ ਜ਼ਿਆਦਾ ਹੋ ਜਾਏਗਾ। ਤਾਂ ਇਹ ਹੈ ਠੇਕੇਦਾਰ ਜੋ ਸਾਨੂੰ ਹੀ ਗਿਆਨ ਦੇਣ ਲੱਗਿਆ ਸੀ ਕਿ ਕਿਸੇ ਠੇਕੇਦਾਰ ਨੂੰ ਪੁੱਛੋ ਜੇਕਰ ਤੁਹਾਨੂੰ ਜਾਣਕਾਰੀ ਨਹੀਂ ਹੈ ਤਾਂ। ਤਾਂ ਠੇਕੇਦਾਰ ਹੀ ਗਿਆਨ ਦੇਣ ਲੱਗਿਆ, ਜਿਸ ਨੂੰ ਖੁਦ ਹੀ ਗਿਆਨ ਨਹੀਂ ਹੈ ਕਿ ਹੌਦੀਆਂ ਦੇ ਵਿੱਚ ਪੁਰਾਣੀ ਇੱਟ ਨਹੀਂ ਲੱਗ ਸਕਦੀ, ਕਿਉਂਕਿ ਲੋਕਾਂ ਨੇ 15-20-20 ਲੱਖ ਰੁਪਈਆ ਲਾ ਕੇ ਘਰ ਬਣਾਏ ਹੁੰਦੇ ਨੇ। ਤਾਂ ਬਰਸਾਤੀ ਪਾਣੀ ਦੇ ਲਈ ਜਿਹੜੀਆਂ ਹੌਦੀਆਂ ਬਣ ਰਹੀਆਂ ਨੇ, ਇਹ ਬਰਸਾਤੀ ਪਾਣੀ ਨੂੰ ਨਿਕਾਸ ਕਰਨ ਦੇ ਲਈ ਜਿਹੜੇ ਆ ਬਣਾਈਆਂ ਜਾਂਦੀਆਂ ਨੇ। ਜੇਕਰ ਬਰਸਾਤੀ ਹੌਦੀਆਂ ਹੀ ਲੀਕ ਹੋਣੀਆਂ ਸ਼ੁਰੂ ਹੋ ਗਈਆਂ ਤੇ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੀਆਂ ਨੀਹਾਂ ਨੂੰ ਪਾਣੀ ਵੜੇਗਾ ਤੇ ਨੀਹਾਂ 'ਚ ਪਾਣੀ ਵੜੇਗਾ ਤੇ ਲੋਕਾਂ ਦੇ 15-20-20 ਲੱਖ ਰੁਪਈਆ ਲਾਇਆ ਹੋਇਆ ਘਰਾਂ ਦੇ ਉੱਪਰ ਮਿੱਟੀ ਹੋ ਜਾਏਗਾ। ਇਹੋ ਜਿਹਾ ਵਿਕਾਸ ਹੋ ਰਿਹਾ ਜਲਾਲਾਬਾਦ ਦੇ ਵਿੱਚ ਔਰ ਠੇਕੇਦਾਰ ਹਜੇ ਵੀ।